ਉਹ ਪਹਿਲਾਂ ਕੱਟੀ ਤੇ ਲਵਾ ਕੇ ਸਾਡੀ ਪਾਉਣ ਵੇ, ਕਾਹਤੋਂ ਲੱਗ ਗਿਆ ਬੁੜਿਆ ਕੰਡੇ ਪਾਉਣ ਵੇ।
ਪਹਿਲਾਂ ਕੱਟੀ ਤੇ ਲਵਾ ਕੇ ਸਾਡੀ ਪਾਉਣ ਵੇ, ਪਹਿਲਾਂ ਲੱਗ ਗਿਆ ਕੰਡੇ ਆਟੋ ਆਣ ਵੇ।
ਕਾਹਤੋਂ ਲੱਗ ਗਿਆ ਬੁੜਿਆ ਕੰਡੇ ਹੋਣਗੇ ਵੇ, ਲੋਕੀ ਤੈਨੂੰ ਮਿਹਣੇ ਦੇਣਗੇ ਵੇ। ਮੈਂ ਪੁੱਛਦਾ ਪੁੱਛਦਾ ਕਬੀਰ ਦਿਆ ਮਾਲਕਾ, ਵਰਤ ਕੇ ਮੈਨੂੰ ਰਹਿਣ ਦੇ।
ਕਬੀਰ ਦਿਆ ਮਾਲਕਾ,
ਵਰਤ ਕੇ ਮੈਨੂੰ ਰਹਿਣ ਦੇ।
ਹਾਂ ਵੀ ਮਿੱਤਰਾ, ਕ੍ਰੋਧ ਕਿਹਨੂੰ ਚੜ੍ਹਦਾ ਤੁਹਾਡੇ? ਤੇਰਾ ਗੁਰੂ ਕੌਣ ਸੀਗਾ?
ਗੁਰੂ ਤਾਂ ਬਣਦਾ ਹੀ ਨਹੀਂ ਗਾ ਕੋਈ ਜੀ, ਬਹੁਤ
ਗੁਰੂ।
ਤੇਰਾ ਗੁਰੂ ਕੌਣ ਸੀਗਾ ਇਹ? ਤੁਹਾਡੇ ਦਰਬਾਰ ਕਿੱਥੇ ਬਣਿਆ ਹੋਇਆ ਇਹ?
ਦਰਬਾਰ ਪੈਲੀ ਤੇ ਵੀ ਲਾਇਆ, ਘਰੇ ਵੀ ਲਾਇਆ ਜੀ।
ਪੈਲੀ 'ਚ ਵੀ ਆ ਤੇ ਤੁਹਾਡੇ ਘਰੇ ਵੀ ਲਾਇਆ ਹੋਇਆ। ਮੇਨ ਪੈਲੀ 'ਚ ਮੰਨਦਾ ਕਿ ਘਰੇ ਮੰਨਦਾ?
ਪੈਲੀ ਤੇ।
ਪੈਲੀ ਤੇ। ਹਾਂਜੀ ਬਾਬਾ ਜੀ, ਇਹ ਸ਼ਰਾਬ ਕਿਹਦੀ ਚਾੜ੍ਹਦਾ ਹੈ ਓਏ?
ਸ਼ਰਾਬ ਨਹੀਂ ਚਾੜ੍ਹਦੀ।
ਨਹੀਂ ਬਾਬਾ ਜੀ, ਸ਼ਰਾਬ ਕਿਹਦੀ ਚਾੜ੍ਹਦਾ ਹੈ?
ਯਾਦ ਕਰ ਵੀਰੇ, ਯਾਦ ਕਰ।
ਵਡੇਰੇ।
ਲੈ ਬੋਲਣਾ ਨਹੀਂ ਹੈਗਾ ਸਲੀਮ, ਧਿਆਨ ਚ ਰਹੋ ਪੁੱਤ।
ਬਾਪੂ ਸੰਧੂਆਂ ਦੀ।
ਹੈਂ?
ਬਾਬੇ ਕਾਲੇ ਮਹਿਲ।
ਬਾਬੇ ਕਾਲੇ ਮਹਿਲ ਦੀ।
ਹਾਂ, ਬਣਾ ਲੈ ਰਾਜੀ ਬਾਬਾ।
ਇਹ ਦੱਸ ਕਿੱਥੇ ਚੜ੍ਹ ਕੇ ਆਉਣਾ?
ਚਾੜ੍ਹੀ ਨਹੀਂ ਜੀ, ਇਹ ਕੋਟਕਪੂਰੇ ਚੜ੍ਹਦੀ।
ਕੋਟਕਪੂਰੇ ਚੜ੍ਹਦੀ।
ਵੈਸੇ ਕੋਟਕਪੂਰੇ ਚੜ੍ਹਦੀ ਹੈ, ਪਰ ਤੁਸੀਂ ਚਾੜ੍ਹੀ ਨਹੀਂ ਹੈਗੀ। ਤੁਸੀਂ ਕੋਈ ਵੀ ਕੰਮ ਵਿੱਢਦੇ ਹੋ, ਤੁਹਾਡਾ ਪੂਰ ਚੜ੍ਹਦਾ ਨਹੀਂ ਹੈਗਾ। ਪਿੱਛਾ ਤੁਹਾਡਾ ਕਿਤੇ ਹੋਰ ਦਾ ਇਹ?
ਹਾਂਜੀ। ਪਿੱਛੇ ਪਾਕਿਸਤਾਨ ਤੋਂ ਆ ਨਾ।
ਤੁਸੀਂ ਪਿੱਛਾ ਤੁਹਾਡਾ ਪਾਕਿਸਤਾਨ ਦਾ ਹੈਗਾ। ਕਹਿ ਬਾਬਾ।
ਓ ਵਾਜਾਂ ਮਾਰੀਆਂ ਬੁਲਾਇਆ ਕਈ ਵਾਰ ਵੇ, ਸਾਡਾ ਪੁੱਛ ਲੈ ਗਰੀਬਾਂ ਵਾਲਾ ਹਾਲ ਵੇ।
ਮਾਰੀਆਂ ਬੁਲਾਇਆ ਕਈ ਵਾਰ ਵੇ, ਸਾਡਾ ਪੁੱਛ ਲੈ ਗਰੀਬਾਂ ਵਾਲਾ ਹਾਲ ਵੇ।
ਓ ਵਾਜਾਂ ਮਾਰੀਆਂ ਬੁਲਾਇਆ ਕਈ ਵਾਰ ਵੇ, ਸਾਡਾ ਪੁੱਛ ਲੈ ਗਰੀਬਾਂ ਵਾਲਾ ਹਾਲ ਵੇ।
ਮਾਰੀਆਂ ਬੁਲਾਇਆ ਕਈ ਵਾਰ ਵੇ, ਸਾਡਾ ਪੁੱਛ ਲੈ ਗਰੀਬਾਂ ਵਾਲਾ ਹਾਲ ਵੇ।
ਸਾਡਾ ਪੁੱਛ ਲੈ ਗਰੀਬਾਂ ਵਾਲਾ ਹਾਲ ਵੇ, ਲੋਕੀ ਤੈਨੂੰ ਗੱਲਾਂ ਕਰਦੇ ਵੇ, ਮੈਂ ਪੁੱਛਦਾ ਪੁੱਛਦਾ ਕਬੀਰ ਦਿਆ ਮਾਲਕਾ,
ਸੋਨੀ ਕੌਣ ਹੈ? ਸੋਨੀ ਕੌਣ ਹੈ ਇਹ?
ਸੋਨੀ, ਲਿੰਕ 'ਚ ਹੋਵੇ ਤੇਰੇ ਕੋਈ ਮਿੱਤਰ ਪਿਆਰਾ ਹੋਵੇ।
ਕੋਈ ਵੀ ਹੋਵੇ।
ਸਾਡੇ ਪ੍ਰਾਹੁਣਾ ਹੀ ਹੈ, ਤਾਏ ਦਾ ਜਵਾਈ।
ਤਾਏ ਦਾ। ਸਾਡਾ ਬੁੜਾ ਕਹਿੰਦਾ ਨੂੰ ਐ ਪੁੱਛ ਵੀ ਤੁਹਾਡੇ ਦੋ ਜਣਿਆਂ ਦੇ ਪੌਣ ਚੱਲਦੀ ਆ, ਹੋਰ ਦੱਸ ਕਿਹਦੇ ਚੱਲਦੀ ਆ ਓਏ?
ਇੱਕ ਮੇਰੀ ਭੈਣ ਦੀ।
ਇੱਕ ਤੁਹਾਡੀ ਸਿਸਟਰ ਤੇ ਚੱਲਦੀ ਆ, ਇੱਕ ਤੇਰੇ ਚੱਲਦੀ ਆ। ਤੇਰੀ ਸਿਸਟਰ ਕਿੱਥੇ ਵਿਆਹੀ ਹੋਈ ਆ? ਇਹ ਕਿੱਥੇ ਪੁੱਤ?
ਇਹ ਫਿਰੋਜ਼ਪੁਰ ਕੋਲ ਹੈ ਜੀ।
ਹੋਰ?
ਮੱਕੂ ਕੋਲ ਹੀ ਹੈ।
ਠੀਕ ਹੈ। ਉਹ ਚੱਪਲਾਂ ਕੱਢਿਆ ਉੱਪਰ ਆ। ਉਹਨੇ ਭੈਣ ਨੇ ਗੱਦੀ ਲਾ ਰੱਖੀ ਆ?
ਹਾਂਜੀ।
ਉਹਦਾ ਗੁਰੂ ਕੌਣ ਆ?
ਉਹਦੇ ਵੀ ਇੱਕ ਦੋ ਗੁਰੂ ਹੈ ਨੇ।
ਲੈ ਬਾਈ, ਬੋਲਣਾ ਸੁਣਨ ਵਾਲੀ ਗੱਲ ਆ, ਚੰਗਾ ਧਿਆਨ ਨਾਲ ਸੁਣਿਓ।
ਇੱਕ ਦੋ ਹੈ ਨੇ ਗੁਰੂ ਬਸ ਅਜੇ ਵੀ।
ਹੈ?
ਇੱਕ ਦੋ
ਉਹ ਇਹ ਨਾ ਵੀ ਹੁਣ ਜਿਵੇਂ ਆਏ ਆ ਵੀ ਮੋਮੀਆਂ ਹੈਗਾ ਬਾਬਾ।
ਛੱਡ ਦੋ, ਇੱਕ ਹੀ ਲੋਟ ਆਉਂਦਾ।
ਨਹੀਂ, ਉਹਨੂੰ ਕਿਸੇ ਨੇ ਪਿਆਲਾ ਪਿਆ ਸੀਗਾ
ਹਾਂ ਜੀ, ਉਹ ਆਪਣੇ ਰੋਪੜ ਕੋਲ ਜੀ।
ਹਾਂਜੀ।
ਹੈ?
ਰੋਪੜ ਕੋਲ ਜੀ।
ਹਾਂ, ਭਲਾ ਕਰੇ।
ਰੋਪੜ ਕੋਲੇ ਉਹਦਾ ਗੁਰੂ ਕੁੜੀ ਦਾ।
ਹਾਂਜੀ।
ਤੈਂ ਬਹੁਤ ਮਿਹਨਤ ਕਰ ਲਈ ਪਰ ਤੇਰਾ ਹੱਲ ਨਹੀਂ ਹੋਇਆ ਹੈਗਾ।
ਠੀਕ ਆ ਵੀ ਮੋਢਾ ਯਾਰ।
ਹੁਣ ਤਾਂ ਗੱਦੀ ਚਲਾਉਣੀ ਹੈ
ਹਾਂਜੀ।
ਚਲਾਣੀ ਹਾਂਜੀ।
ਹੈ, ਹਟਦਾ ਨਹੀਂ ਪਿੱਛੇ।
ਨਾ ਜੀ।
ਹਾਂ,
ਪੱਕਾ ਬਾਈ? ਤੁਸੀਂ ਸਾਥ ਦਿੰਦੇ ਹੋ?
ਹਾਂਜੀ।
ਦਿੰਦੇ ਹੋ ਸਾਥ?
ਸਾਥ ਤਾਂ ਦਿਆਂਗੇ ਹੁਣ ਜਦੋਂ ਪੁੱਤਰ ਹੈ।
ਇਹ ਪੁੱਤਰ ਤਾਂ ਹੈਗਾ,
ਆਇਆ ਤਾਂ ਬੇਬੇ ਦਿੰਦੇ ਹੋ।
ਹਾਂਜੀ।
ਫਿਰ ਗੱਦੀਆਂ ਵਾਲੇ ਕੰਮ ਵੱਡੇ ਹੁੰਦੇ ਨੇ ਬੇਬੇ, ਸੇਵਾ ਵਾਲੇ ਕੰਮ ਵੱਡੇ ਹੁੰਦੇ ਨੇ।
ਹਾਂ, ਥੋੜਾ ਬੰਦਾ ਹੈ ਭੋਲਾ,
ਹਾਂਜੀ।
ਥੋੜਾ ਬੰਦਾ ਹੈਗਾ ਇਹ ਭੋਲਾ, ਠੀਕ ਹੈ?
ਹਾਂਜੀ।
ਤਾਂ ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿ ਰਿਹਾ ਚੁੱਪ ਨੇ ਬਾਈ,
ਜੀ ਜੀ ਮਹਾਰਾਜ, ਸੱਚ ਹੈ ਜੀ।
ਸਮਝ ਗਏ? ਚਲਾਉਣੀ ਹੈ ਗੱਦੀ, ਚੱਲ ਪਊਗੀ, ਪਰ ਇੱਕ ਦਾ ਬਣ ਜਾ ਕੰਜਰਾ।
ਹਾਂਜੀ।
ਇੱਕ ਦੇ ਤਾਂ ਹੀ ਆਏ ਆ।
ਪੂਰਾ ਮਨ ਬਣਾ ਕੇ ਆਏ ਹੋ?
ਹਾਂਜੀ।
ਦੇਖ ਲਓ, ਇੱਕ ਅੱਧੀ ਵਾਰੀ ਸਲਾਹ ਹੋਰ ਕਰਨੀ ਹੈ ਜੀ।
ਨਹੀਂ ਨਹੀਂ, ਸਲਾਹ ਸਲਾਹ।
ਨਹੀਂ, ਸਲਾਮਾਂ ਤਾਂ ਕਰਦੀਆਂ ਨੇ ਜੀ।
ਬਸ ਠੀਕ, ਬਸ ਠੀਕ।
ਸਲਾਹਾਂ ਕਰ ਕਰ ਕੀ ਆਏ।
ਸਲਾਹ ਕਰ ਕੀ ਆਏ ਨੇ ਮਹਾਰਾਜ, ਮਨ ਬਣਾ ਕੇ ਆਏ ਨੇ ਜੀ।
ਬਸ ਖੋਲੋ ਜੋ ਬੱਧਾ ਕੰਮ ਇਹਦਾ ਬਹੁਤ ਬਹੁਤ ਦੁਖੀ ਹਾਂ ਅਸੀਂ।
ਅੱਜ ਦੀ ਘੜੀ ਥੋੜਾ ਬੁਰਾ ਹਾਲ ਹੋ ਰਿਹਾ ਓਏ, ਠੀਕ ਆ?
ਹਾਂਜੀ।
ਨਾ ਉਸ ਪਾਰ ਦੇ ਨਾ ਉਸ ਪਾਰ ਦੇ, ਇਹੀ ਕੰਮ ਹੋ ਰਿਹਾ। ਲੈ ਕਹਿ ਬਾਬਾ,
ਹੋ ਮੈਨੂੰ ਪਾਰ ਲਗਾ ਦੇ ਵੇ ਗੁਰੂ ਪਾਰ ਲਗਾ ਦੇ ਵੇ ਬਾਬਲਾ, ਮਿੰਨਤਾਂ ਤੇਰੀਆਂ ਕਰਦੀ।
ਤੇਰਾ ਲਗਾ ਦੇ ਵੇ ਬਾਬਲਾ, ਮਿੰਨਤਾਂ ਤੇਰੀਆਂ ਕਰਦੀ।
ਓ ਮੈਨੂੰ ਪਾਰ ਲਗਾ ਦੇ ਵੇ ਬਾਬਲਾ, ਮਿੰਨਤਾਂ ਤੇਰੀਆਂ ਕਰਦੀ।
ਤੁਹਾਡੇ ਮੱਚ ਚੀਜ਼ ਕੀ ਗਈ ਸੀ ਬਾਈ? ਇਹ ਤੁਹਾਡੇ ਚੀਜ਼ ਮੱਚ ਗਈ ਸੀ, ਕੀ ਮੱਚ ਗਿਆ ਸੀ ਇਹ?
ਮੱਚ ਗਈ ਤਾਂ ਹਵਨ ਕਰਾਇਆ ਸੀ, ਘਰ ਕੋਈ ਆਇਆ ਸੀ ਪਿੰਡ 'ਚ ਹੀ ਕਰਨ, ਤੇ ਉਹ ਤਲਾਈ ਜਿਹੀ ਸੜੀ ਸੀ, ਹੋਰ ਤਾਂ ਕੋਈ ਨਹੀਂ ਮੱਚਿਆ ਜ਼ਿਆਦਾ।
ਕਿਵੇਂ ਜੀ?
ਵੀ ਹਵਨ ਕਰਨ ਆਏ ਸੀ।
ਕੋਈ ਬੰਦਾ ਤੁਹਾਡੇ ਘਰੇ ਬਾਬਾ ਹਵਨ ਕਰਨ ਆਇਆ ਸੀਗਾ, ਉਹਦੀ ਕੜਾਈ ਮੱਚ ਗਈ ਜਿਹੜੀ ਹਵਨ।
ਹਾਂਜੀ, ਤੇ ਤਲਾਈ ਜਿਹੀ ਮੱਚੀ ਸੀ। ਨਾ ਨਾ ਨਾ, ਤਲਾਈ ਤੇ ਬੈਠੇ ਚਾਦਰ।
ਤਲਾਈ ਤਲਾਈ ਚਾਦਰ ਜਿਵੇਂ ਬੈਠੇ ਬੈਠੇ ਚਾਦਰ ਮੱਚ ਗਈ।
ਅੱਛਾ, ਤੁਸੀਂ ਭਾਈ ਐ ਤੁਹਾਡੀ ਬੋਲੀ ਦਾ ਫਰਕ ਆ ਨਾ ਆਪਣੇ
ਹਾਂਜੀ।
ਗੱਦਾ ਆਂਦੇ ਜੇ ਤੁਸੀਂ ਕੀ ਆਂਦੇ ਗੱਦਾ।
ਗੱਦਾ ਕਹਿ ਦਿੰਦੇ ਬੈਸ, ਉਹ ਫੂਕਿਆ ਸੀਗਾ।
ਹਾਂਜੀ ਹਾਂਜੀ ਹਾਂਜੀ।
ਸਹੀ ਹੈ, ਓਕੇ ਆ। ਫਿਰ ਉਹ ਹਵਨਪੂਰ ਚੜ ਕੇ ਸੀ, ਕਿੱਥੋਂ ਆਇਆ ਸੀ ਬਾਬਾ ਇਹ?
ਉਹ ਪਿੰਡ ਦਾ ਹੀ ਸੀ
ਪਿੰਡੋਂ ਹੀ।
ਪਿੰਡ ਦਾ ਸੀਗਾ।
ਬਾਬਾ ਜੀ, ਬਹੁਤ ਥੱਲੇ ਥੱਲੇ ਲੱਗ ਗਈ।
ਨਾਲੇ ਤਾਂ ਬਾਬਾ ਚੱਕਿਆ ਗਿਆ, ਨਾਲੇ ਤੁਹਾਡਾ ਨੁਕਸਾਨ ਹੋ ਗਿਆ। ਬਾਬੇ ਦਾ ਵੀ ਬੁਰਾ ਹਾਲ ਹੋ ਗਿਆ, ਜਾ ਕੇ ਪੁੱਛ ਲਈ ਉਹਨੂੰ।
ਹਾਂਜੀ
ਹਾਂ ਜੀ, ਉਹ ਜੇਲ੍ਹ 'ਚ ਹੀ,
ਹੂੰ
ਹੈ ਬਚਾਤਾ ਕੰਜਰ ਤੋਂ ਜੇਲ੍ਹ ਚ ਹੋ।
ਜੇਲ੍ਹ 'ਚ ਜੀ।
ਬਾਬਾ ਵੀ ਜੇਲ੍ਹ ਚ ਵਗ ਗਿਆ ਤੇ ਤੁਹਾਡਾ ਕੰਮ ਵੀ ਖਰਾਬ ਹੋ ਗਿਆ। ਸਹੀ ਗੱਲ ਆ। ਤੁਹਾਡੇ ਚੱਲਦੇ ਤਿੰਨ ਚੀਜ਼ਾਂ, ਇੱਕ ਤੁਹਾਡੇ ਚੱਲਦੀ ਆ ਪਾਕਿਸਤਾਨ ਦੇ ਵਿੱਚੋਂ, ਤੁਹਾਡਾ ਬਜ਼ੁਰਗ ਚਿੱਟੀ ਪਗੜੀ ਬੰਨ੍ਹਦਾ ਹੈਗਾ, ਚਾਦਰਾ ਬੰਨ੍ਹਦਾ ਲਹਿਣਾ ਵਾਲਾ ਉਹ, ਠੀਕ ਹੈ, ਲੰਮੇ ਜਿਹੇ ਕੱਦ ਦਾ ਬੰਦਾ ਇਹ।
ਹਾਂਜੀ ਹਾਂਜੀ
ਇਤਨਾ ਤੁਹਾਡਾ ਵੱਟ ਦਾ ਰੌਲਾ ਕਿੱਥੇ ਪਿਆ ਸੀਗਾ? ਵੱਟ ਦਾ,
ਬੱਟ ਦਾ ਪੈਲੀ ਦੀ
ਤੁਹਾਡੀ ਪੈਲੀ ਦਾ ਕਿੰਨਾ ਚਿਰ ਹੋ ਗਿਆ?
ਹੋ ਗਿਆ ਜੀ।
ਤੁਸੀਂ ਕਹਿੰਦਾ ਸਾਡੀ ਚਾਦਰ ਨੂੰ ਅੱਗ ਲੱਗ ਗਈ, ਮੈਨੂੰ ਤੁਹਾਡਾ ਟਰਾਂਸਫਾਰਮਰ ਮੱਚਦਾ ਦਿਖਾਤਾ ਬਾਬੇ ਨੇ।
ਹਾਂਜੀ, ਬਹੁਤ ਬਹੁਤ ਮੱਚਿਆ,
ਹਾਂਜੀ, ਉਹ ਵੀ ਮੱਚ ਗਿਆ, ਸਾਰਾ ਨੁਕਸਾਨ ਹੁੰਦਾ ਜੀ ਪੈਲੀ ਦਾ।
ਲੈ ਫਿਰ
ਬਹੁਤ।
ਓ ਸਾਰੀ ਦੁਨੀਆ ਘੁੰਮ ਲਈ ਦਾਤਾ, ਸਾਰੀ ਦੁਨੀਆ ਲੱਭ ਲਈ ਦਾਤਾ, ਕੋਈ ਨਾ ਮੇਰਾ ਦਰਦੀ ਦਰਦੀ ਬੇੜਾ ਪਾਰ ਲੰਘਾ ਦੇ ਵੇ ਬਾਬਲਾ, ਮਿੰਨਤਾਂ ਤੇਰੀਆਂ ਕਰਦੀ।
ਬੇੜਾ ਪਾਰ ਲੰਘਾ ਦੇ ਵੇ ਬਾਬਲਾ, ਮਿੰਨਤਾਂ ਤੇਰੀਆਂ ਕਰਦੀ।
ਅੱਜ ਮੈਨੂੰ ਪਾਰ ਲੰਘਾ ਦੇ ਵੇ ਬਾਬਲਾ, ਮਿੰਨਤਾਂ ਤੇਰੀਆਂ ਕਰਦੀ।
ਪਰੇਸ਼ਾਨੀ ਵੀ ਸਾਡੇ ਘਰੋਂ ਹੀ ਕਿ ਗੁੜੀਆ
ਜਿਹਦਾ ਮਰਜ਼ੀ ਦੱਸੋ ਜੀ, ਕਿਹਦਾ ਹੋਇਆ ਸੀ ਇਹ?
ਇਹਦੇ ਡੈਡੀ ਦਾ ਹੋਇਆ ਸੀ ਉਹਦਾ।
ਕਾਹਦਾ ਹੋਇਆ ਸੀ ਇਹ?
ਆ ਪੇਟ ਕੀ ਦਰਦ ਹੁੰਦੀ ਸੀ।
ਕੋਈ ਪ੍ਰੋਬਲਮ ਆ ਗਈ ਸੀਗੀ?
ਹਾਂਜੀ।
ਹਾਂਜੀ ਬਾਬਾ ਜੀ, ਪ੍ਰੋਬਲਮ ਆ ਗਈ ਸੀਗੀ। ਤੁਹਾਡੇ ਜ਼ਿਆਦਾ ਇੱਕ ਬਾਬਾ ਕਾਲਾ ਮਹਿਲ ਚੱਲਦਾ ਮਿੱਤਰਾ ਗੱਦੀ ਦੇ ਵਿੱਚ, ਠੀਕ ਹੈ, ਤੇ ਇੱਕ ਨਾਲ ਚੱਲਦੇ ਪੀਰ, ਤੁਸੀਂ ਕੋਟਲੇ ਪੀਰ ਨੂੰ ਹੀ ਮੰਨਦੇ ਹੋ ਹੈ, ਤੇ ਲਾਲਾਂ ਵਾਲੇ ਪੀਰ ਨੂੰ ਹੀ ਮੰਨਦੇ ਹੋ।
ਹਾਂਜੀ।
ਪੁੱਛਾ ਖੜਾ ਖੜਾ ਕੇ ਥੱਕ ਗਏ ਪਰ ਹੱਲ ਨਹੀਂ ਹੋਇਆ।
ਗੌਸ ਪਾਕ ਨੂੰ ਮੰਨਣੇ ਆ, ਖਵਾਜੇ ਨੂੰ।
ਪੰਜੇ ਪੀਰਾਂ ਨੂੰ ਮੰਨਦੇ ਸੀ।
ਹਾਂਜੀ।
ਹਾਂਜੀ।
ਪੁੱਛਾ ਖੜਾ ਕੇ ਦੇਖ ਲਿਆ ਪਰ ਹੱਲ ਨਹੀਂ ਹੋਇਆ।
ਹਾਂਜੀ।
ਤੇਰੀ ਜਿੱਦ ਕੀ ਹੈ ਵੀ ਮੈਂ ਗੱਦੀ ਚਲਾਉਣੀ ਚਾਹੇ ਕੁਛ ਹੋ ਜੇ।
ਹਾਂਜੀ।
ਸੋਨੂੰ ਮਨਜ਼ੂਰ ਹੈ ਜੀ? ਚੱਲ ਪਊ। ਠੀਕ ਆ ਬਾਬਾ। ਨਾ ਐ ਨਹੀਂ, ਬਸ ਪੁੱਛ ਲੈਣੇ ਬਾਬਾ ਜੀ ਇਹ ਗੱਲ। ਘੇਰੇ ਬੰਦੀ ਚ ਤੂੰ ਕਿੱਥੇ ਫਸ ਗਿਆ ਸੀ? ਘੇਰੇ ਬੰਦੀ ਦੇ ਵਿੱਚ,
ਘੇਰਾ ਪੈ ਗਿਆ।
ਚੇਤਾ ਨਹੀਂ, ਚੇਤਾ ਨਹੀਂ।
ਘੇਰੇ ਬੰਦੀ ਚ ਤੁਹਾਡਾ ਕੌਣ ਫਸ ਗਿਆ ਸੀਗਾ?
ਬਜ਼ੁਰਗਾਂ 'ਚ
ਹਾਂਜੀ ਮਹਾਰਾਜ,
ਉਹਨਾਂ ਦਾ ਨਹੀਂ ਪਤਾ ਜੀ, ਪਤਾ ਨਹੀਂ।
ਗੋਲੀ ਚੱਲ ਗਈ ਹੋਵੇ, ਬੰਦਾ ਮਰ ਗਿਆ ਹੋਵੇ, ਦੋ ਗੱਲਾਂ ਦੱਸ ਬਸ।
ਹੂੰ
ਗੋਲੀ ਚੱਲ ਗਈ ਹੋਵੇ, ਬੰਦਾ ਮਰ ਗਿਆ ਹੋਵੇ।
ਨਹੀਂ।
ਕੋਈ ਬੰਦਾ ਮਰ ਗਿਆ ਹੋਵੇ, ਗੋਲੀ ਚੱਲ ਗਈ ਹੋਵੇ, ਜਿੱਥੇ ਲੜਾਈ ਹੋ ਗਈ ਹੋਵੇ?
ਨਾ, ਕੋਈ ਨਹੀਂ।
ਯਾਦ ਕਰੋ ਮਹਾਰਾਜ ਜੀ, ਤੁਹਾਡੇ 'ਚ ਹੀ ਸਿਸਟਮ
ਵੱਡਿਆਂ 'ਚ ਨਾ ਕਰਤਾ ਹੋਵੇ ਕੰਮ ਕਿਸੇ ਨੇ।
ਨਾ।
ਪਤਾ ਨਹੀਂ।
ਉਹ ਤਾਂ ਚਾਹੀਦਾ ਜ਼ਰੂਰ ਬਾਬਾ ਜੀ।
ਹੈ।
ਉਹ ਤਾਂ ਉਹਨੇ ਤਾਂ ਸਾਰੇ ਕੰਮ ਕਰਨੇ ਨੇ ਬਾਬਾ ਜੀ।
ਉਹੀ ਪੁੱਛ ਰਹੇ ਨੇ।
ਹਾਂਜੀ।
ਮੈਂ ਵੀ ਫਿਰ ਉਹੀ ਪੁੱਛ ਰਿਹਾ।
ਕੰਮ ਤਾਂ ਫੇਰ ਹੀ ਕਰਾਵਾਂਗੇ ਨਾ, ਪਹਿਲਾਂ ਪਹਿਲਾਂ ਫੜ ਤਾਂ ਲਿਆਈਏ।
ਹਾਂ, ਇਹ ਹੈ ਨਾ ਸੀ, ਉਹ ਤਾਂ ਰੱਖਣਾ ਜ਼ਰੂਰੀ ਹੈ।
ਮੈਂ ਕਿਹੜਾ ਟੱਕਰ ਨੂੰ ਫਿਰਦਾ ਉਹਨੂੰ, ਮੈਂ
ਹਾਂਜੀ ਹਾਂਜੀ।
ਉਹ ਵੀ ਸੈੱਟ ਕਰ ਲਿਆ।
ਤਾਂ ਪੁੱਛਿਆ ਵੀ ਕੌਣ ਹੈ ਇਹ।
ਦੱਸੋ।
ਉਹ ਵੀ ਇਹਨਾਂ ਦਾ ਮਾਸੀ ਦਾ ਮੁੰਡਾ, ਡੈਡੀ ਦੇ ਮਾਸੀ ਦਾ ਮੁੰਡਾ ਹੀ ਹੈ।
ਇਹਦੇ ਡੈਡੀ ਦੇ ਮਾਸੀ ਦਾ ਮੁੰਡਾ ਹੈਗਾ, ਉਹ ਅੱਤਵਾਦੀ ਰਹੇਗਾ, ਉਹਦੇ ਗੋਲੀ ਵੱਜੀ ਸੀ।
ਮਾਸੀ। ਹਾਂਜੀ। ਹਾਂਜੀ। ਹਾਂਜੀ।
ਸਹੀ ਹੈ ਕੈਮਰਾ।
ਹਾਂਜੀ।
ਹਾਂ, ਤੇਰੇ ਕੰਨੀ ਮੁੰਦਰਾਂ ਪਾਈਆਂ ਨੇ, ਸਾਨੂੰ ਲੱਗਦਾ ਬੜਾ ਪਿਆਰਾ ਵੇ।
ਕੰਨੀ ਮੁੰਦਰਾਂ ਪਾਈਆਂ ਵੇ, ਲੱਗਦਾ ਬੜਾ ਪਿਆਰਾ ਵੇ।
ਤੇਰੇ ਦਿਲ ਵਸਦਾ ਏ ਉਹ ਜੱਗ ਤੇ ਜਿੱਥੇ ਸਾਧੂ ਮੁੰਦਰਾਂ ਵਾਲਾ ਵੇ।
ਦਿਲ ਤੇ ਵਸਦਾ ਓ ਜੱਗ ਤੇ ਸਾਧੂ ਮੁੰਦਰਾਂ ਵਾਲਾ ਵੇ।
ਚੱਕ ਲੈ ਕੋਲ, ਠਹਿਰ ਕੇ ਚੱਕਾਂਗੇ, ਠਹਿਰ ਕੇ ਚੱਕਾਂਗੇ ਬਾਬਾ, ਠਹਿਰ ਕੇ। ਹੁਣ ਮੈਨੂੰ ਐਂ ਦੱਸ ਕੁੜੀਏ,
ਚੱਕ ਲੈ ਬਾਬਾ।
ਕੋਈ ਨਾ ਬਾਬਾ ਜਾਏ, ਚੁੱਪ
ਖੜ ਜਾ ਪੁੱਤ, ਖੜ ਜਾ, ਠੰਡੀ ਹੋ ਜਾ।
ਚੁਕਾਉਣਾ।
ਕਰਾ ਓਏ।
ਜੋ ਮੰਗਣ ਦੇ ਦੀ ਦੇਣੇ ਸਾਹਿਬ ਜੋ ਵੀ।
ਜੋ ਸ਼ਰਧਾ ਨਾਲ,
ਚੁੱਪ ਕਰ, ਚੁੱਪ ਕਰ, ਚੁੱਪ ਕਰ।
ਸ਼ਰਧਾ ਨਾਲ ਜੋ ਵੀ ਹੈ।
ਜੋ ਵੀ ਸਰਦਾ ਨਾਲ ਲੱਡੂ ਪਤਾਸਾ ਦੇ ਦੇਣਾਗਾ, ਪਰ ਇਹ ਬੰਦਾ ਕਿਸੇ ਚੇਲੇ ਨੂੰ ਫੜ ਨਹੀਂ ਦਿੰਦਾ ਹੈਗਾ।
ਕੋਈ ਨਾ, ਕੋਈ ਨਾ ਬਾਬਾ, ਸ਼ਾਂਤ ਹੋ, ਸ਼ਾਂਤ ਹੋ ਜਾ ਬਾਬਾ, ਕੋਈ ਨਹੀਂ। ਹੂੰ।
ਜਿਹੜਾ ਤੁਹਾਡਾ ਇਹ ਬੰਦਾ ਕਿਸੇ ਚੇਲੇ ਨੂੰ ਫੜ ਨਹੀਂ ਦਿੰਦਾ ਹੈਗਾ।
ਹਾਂਜੀ। ਹਾਂਜੀ।
ਤੁਹਾਡਾ ਮੇਨ ਹੀ ਗੱਦੀ ਦਾ ਬਜ਼ੁਰਗ ਇਹ ਬੰਦਾ ਬਣੂਗਾ।
ਹਾਂਜੀ।
ਸਾਰੇ ਪਿੱਟਣੇ ਇਹਨੇ ਪਵਾ ਰੱਖੇ ਨੇ ਬੰਦੇ ਨੇ।
ਹਾਂਜੀ।
ਤੇਰੀ ਮਾਸੀ ਦਾ ਮੁੰਡਾ ਸੀ ਇਹ,
ਡੈਡੀ ਦੀ।
ਇਹਨਾਂ ਤਾਇਆ ਵੀ ਲੱਗਦਾ, ਇਹਦੇ ਮਾਮਾ ਵੀ ਲੱਗਦਾ।
ਤੁਹਾਡਾ ਤਾਇਆ ਲੱਗਦਾ ਸੀਗਾ।
ਹਾਂਜੀ।
ਇੱਕ ਇਹ ਦੱਸ ਬਾਈ, ਇਹ ਦੋ ਵਿਆਹ ਕਿਹਦੇ ਸੀ ਇਹ?
ਨਹੀਂ, ਆ ਤਾਂ ਨਹੀਂ ਸਾਡੇ ਕਿਸੇ ਦੇ ਹੈਗੇ।
ਹੁਣ ਭਾਈ ਮਣ ਕੇ ਇਹ ਗੱਲ ਦੱਸੋ ਯਾਰ, ਆਪਾਂ ਗਰਾਰੀ ਅੜ ਗਈ ਇਹ।
ਦੋ ਵਿਆਹ ਦੀ?
ਨਹੀਂ, ਇਹ ਜਿਹੜਾ ਬੰਦਾ ਦੱਬਿਆ ਹੋਇਆ ਹੈਗਾ ਮਾਰ ਕੇ, ਇਹ ਕਿਹਨੇ ਦੱਬਤਾ ਸੀਗਾ?
ਹਾਂਜੀ। ਹਾਂਜੀ।
ਸਾਨੂੰ ਨਹੀਂ ਪਤਾ।
ਪਤਾ ਨਹੀਂ ਜੀ, ਬਜ਼ੁਰਗਾਂ 'ਚ ਕੋਈ ਪਿੱਛੇ ਹੋਵੇ ਤੇ ਕੋਈ ਕਹਿ ਨਹੀਂ ਸਕਦੇ ਸਾਡੀ ਨੌਲੇਜ ਨਹੀਂ।
ਬਾਬਾ ਜੀ ਇਹ ਕਹਿੰਦੇ ਪਿੱਛੇ ਹੋ ਸਕਦਾ, ਸਾਨੂੰ ਇਹ ਗੱਲ ਦਾ ਪਤਾ ਨਹੀਂ ਹੈਗਾ। 1 2 3, ਤੁਹਾਡੇ ਤਿੰਨ ਜਣਿਆਂ ਦੇ ਪਾਉਣ ਚੱਲਦੀ ਹੈ। ਕਿਤੇ ਕਿਤੇ ਚੱਲਦੀ ਹੈ ਓਏ?
ਪਤਾ ਨਹੀਂ।
ਇੱਕ ਤਾਂ ਤੂੰ ਹੋ ਗਿਆ, ਇੱਕ ਤੁਹਾਡੀ ਸਿਸਟਰ ਹੋ ਗਈ, ਆ ਤੀਜਾ ਸਰੀਆ ਕਿਹਨੂੰ ਹੁੰਦਾ ਇਹ?
ਹਾਂਜੀ। ਹਾਂਜੀ।
ਹਾਂਜੀ।
ਤਿੰਨ ਹੁੰਦਾ ਬੇਬੇ, ਤਿੰਨ ਹੋ ਗਏ ਬਾਈ।
ਹਾਂਜੀ।
ਹੁਣ ਤਿੰਨਾਂ ਚੋਂ ਕਿਹਨੇ ਰੱਖਣਾ? ਚੁੱਪ ਬਾਬਾ ਜੀ, ਚੁੱਪ ਕਰ ਜੋ।
ਮੇਨ ਤਾਂ ਚਲਾਉਣੀ ਇਹਦੇ ਤੇ, ਪਰ ਲਵਾਉਣੇ ਨਹੀਂ ਮੈਂ ਹੈ ਵੀ ਰਹਿਣ।
ਨਾ ਨਾ ਨਾ, ਲਾਉਂਦੇ ਨਹੀਂ,
ਹਾਂਜੀ, ਵੀ ਮੇਨ ਹੁਣ ਮੈਨੂੰ ਪਹਿਲਾਂ ਸਾਰਾ ਪਤਾ ਲੱਗ ਜਾਂਦਾ ਵੀ ਜੋ ਕੰਮ ਹੋਣਾ ਹੋਵੇ, ਜਿਵੇਂ ਹੋਣਾ ਸਭ ਬੰਦ।
ਲਾਉਣਾ ਨਹੀਂ। ਮੇਨ ਤੁਸੀਂ ਇਹਦੇ ਚਲਾਉਣਾ, ਇਹਦੇ ਚਲਾਉਣਾ, ਤੁਸੀਂ ਇਹਦੇ ਹੱਥ ਧਰੋ ਆਪਣੀ ਸਿਰ ਤੇ ਬਾਈ ਦੇ।
ਹਾਂਜੀ। ਹਾਂਜੀ।
ਸਿਰ ਤੇ ਹੱਥ ਕਹਿੰਦੇ ਚਲੋ।
ਕਹੇ ਬਾਬਾ ਜੀ ਇਹ ਗੱਲ ਕਹਿਣੀ ਤੁਸੀਂ, ਕਹੇ ਬਾਬਾ ਜੀ ਇਹ ਤੇ ਵੀ ਕਿਰਪਾ ਰੱਖਿਓ ਕਹਦੇ।
ਇਹਦੇ ਤੇ ਕਿਰਪਾ ਰੱਖੋ ਕੁੜੀ ਤੇ।
ਮੇਰੇ ਤੇ ਵੀ ਕਿਰਪਾ ਰੱਖੋ। ਇਹਦੇ ਵਿੱਚ ਜਿਹੜਾ ਬਾਈ ਕੇ ਤੁਹਾਡੇ ਨਾਲ ਖੜਦਾ ਕਿ ਬੇਬੇ, ਇਹ ਬੇਬੇ ਨਾਲ ਖੜਦਾ ਉਹ ਆ ਕੇ,
ਹਾਂਜੀ।
ਬਾਈ ਬਾਬਾ ਜੀ।
ਠੀਕ ਹੈ? ਇਹਦੇ ਕੰਨੀ ਘੱਟ ਰਹਿੰਦਾ ਉਹ, ਤਾਂ ਕਰਕੇ ਪ੍ਰੋਪਰ ਚੀਜ਼ ਬਾਈ ਤੇ ਚੱਲਦੀ ਨਹੀਂ ਹੈਗੀ, ਠੀਕ ਹੈ?
ਸਹੀ ਹੈ।
ਗੱਦੀ ਸੈੱਟ ਕਰ ਲਾ ਆਪਦੀ, ਤੇਰੀ ਗੱਦੀ ਚੱਲ ਪਊਗੀ, ਠੀਕ ਹੈ?
ਠੀਕ ਹੈ।
ਕਰੋ ਕਿਰਪਾ ਬਾਬਾ।
ਬਾਬਾ ਤੁਹਾਡੇ ਘਰੇ ਕਿਰਪਾ ਕਰ ਦੂਗਾ, ਜਿਹੜਾ ਕੰਮ ਕਿਹਾ ਕਰੂਗਾ ਪਾਰ ਹੋਇਆ ਕਰੂ। ਗੁਲਾਬ ਦਾ ਬੂਟਾ ਦੱਸ ਕਿੱਥੇ ਲੱਗਿਆ ਆ?
ਬੋਲ ਭਾਈ।
ਘਰੇ।
ਹੈ?
ਘਰੇ ਲੱਗਾ।
ਘਰੇ ਲੱਗਿਆ ਹੈ।
ਜਿਹੜੇ ਗੁਲਾਬ ਦੇ ਫੁੱਲ ਹੁੰਦੇ ਨੇ, ਕਿੱਥੇ ਲੱਗਿਆ ਹੋਇਆ?
ਜੀ ਮਹਾਰਾਜ ਜੀ।
ਤੁਹਾਡੇ ਘਰੇ ਲੱਗਿਆ ਹੋਇਆ ਹੈ? ਲੈ ਕਹਿ ਬਾਬਾ।
ਕੰਨੀ ਮੁੰਦਰਾ ਹਰ ਕੋਈ ਪਾ ਲੈਂਦਾ, ਪਰ ਸੇਵਾ ਕਰਨੀ ਔਖੀ ਆ।
ਹਰ ਕੋਈ ਪਾ ਲੈਂਦਾ ਪਰ ਸੇਵਾ ਕਰਨੀ ਔਖੀ ਆ।
ਆ ਜਿੱਥੇ ਗੁਰੂ ਦੀ ਜੋਤ ਮਿਲੇ ਸੱਚੀ, ਉਹਦੀ ਲਹਿਰ ਅਨੋਖੀ ਆ।
ਉਹਦੀ ਲਹਿਰ ਬੜੇ ਸੱਚੀ, ਉਹਦੀ ਲਹਿਰ ਅਨੋਖੀ ਆ।
ਕੁੜੀਆਂ ਛੇਤੀ ਛੇਤੀ ਆ ਜਾ ਤੂੰ, ਛੇਤੀ ਛੇਤੀ ਆ ਜਾ ਤੂੰ, ਬਾਬਾ ਕਰਦਾ ਫਿਰਦਾ ਟਾਲਾ ਏ। ਦਿਲ ਵਿੱਚ ਵਸਦਾ ਓ ਸੰਗ ਦੇ ਇੱਕ ਸਾਧੂ ਮੁੰਦਰਾਂ ਵਾਲਾ ਵੇ।
ਇੱਕ ਸਾਧੂ ਮੁੰਦਰਾਂ ਵਾਲਾ,
ਮੇਰੇ ਦਿਲ ਵਿੱਚ ਰਹਿੰਦਾ ਉਹ ਸੰਗ ਦੇ ਇੱਕ ਮੁੰਦਰਾਂ ਵਾਲਾ।
ਇੱਕ ਸਾਧੂ
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਤੁਹਾਡੇ ਗਵਾਂਢੀ ਨਹੀਂ ਤੁਹਾਡੀ ਚੀਜ਼ ਚੱਲਣ ਦਿੰਦੇ ਯਾਰ,
ਨਾ ਜੀ, ਕੋਈ ਵੀ ਨਹੀਂ ਰਾਜੀ।
ਨਾ ਬਸ ਬਾਬਾ ਜੀ,
ਘਰੋਂ ਪੈਲੀ ਤੋਂ ਸਾਰੇ ਪਾਸੇ ਮਾਰ ਨੇ।
ਨਾ ਘਰੋਂ ਰਾਜੀ ਨਾ ਬਾਹਰ।
ਤੁਹਾਡੇ ਗਵਾਂਢੀ ਨਹੀਂ ਚੀਜ਼ ਚੱਲਣ ਦਿੰਦੇ। ਜੇ ਤੇਰੇ ਗਵਾਂਢੀ ਸੈੱਟ ਹੋ ਜਾਣਾ ਤੇ ਬਾਬਾ ਤੁਹਾਡੇ ਬਾਰੇ ਨੇਰੇ ਕਰ ਦੂਗਾ ਇਹ।
ਜਿਉਂਦਾ
ਇਹ ਬਾਬਾ ਜੀ ਤੁਸੀਂ ਤਾਂ ਐ ਮਿੰਟ ਚ ਕਰ ਸਕਦੇ, ਤੁਹਾਡੇ ਅੱਗੇ ਕੀ ਅੜਦਾ ਕੰਮ।
ਲੈ ਕਰ ਦਈਏ ਫਿਰ, ਲੈ ਫਿਰ
ਹਾਂਜੀ ਕਰੋ
ਕਰ ਦੋ ਜੀ।
ਕਰ ਦਿੰਦੇ ਆ।
ਕਿਰਪਾ ਬਾਬਾ ਜੀ, ਅਸੀਂ ਤਾਂ ਆਏ
ਜੀ ਮਹਾਰਾਜ ਜੀ।
ਲੈ ਕਹਿ ਫਿਰ।
ਆ ਤੁਹਾਡੇ।
ਹੋ ਬਾਬੇ ਦਾ ਪੱਲਾ ਫੜਿਆ ਜੇ, ਸਿਦਕ ਭਰੋਸਾ ਰੱਖ ਬੱਲਿਆ।
ਮੇਰਾ ਅੱਲਾ ਵੜਿਆ ਰੇ, ਸਿਦਕ ਭਰੋਸਾ ਰੱਖ ਲਿਆ।
ਓ ਟਾਈਮ ਟਾਈਮ ਦੀ ਗੱਲ ਹੁੰਦੀ, ਮਗਰੋਂ ਨਹੀਂ ਹੋਣਾ ਕੱਖ ਬੱਲਿਆ।
ਟਾਈਮ ਟਾਈਮ ਦੀ ਗੱਲ ਹੁੰਦੀ, ਮਗਰੋਂ ਨਹੀਂ ਹੋਣਾ ਕੱਖ ਬੱਲਿਆ।
ਕੁੜੀਆਂ ਛੇਤੀ ਛੇਤੀ ਆ ਜਾ ਤੂੰ, ਛੇਤੀ ਛੇਤੀ ਆ ਜਾ ਤੂੰ, ਬਾਬਾ ਕਰਦਾ ਫਿਰਦਾ ਟਾਲਾ ਵੇ। ਦਿਲ ਵਿੱਚ ਰਹਿੰਦਾ ਉਹ ਸੰਗ ਤੇ ਜਿਹਦਾ ਵਿੱਚ ਜਖੇਪਲ ਡੇਰਾ ਵੇ।
ਦਿਲ ਵਿੱਚ ਵਸਦਾ ਉਹ ਸੰਗ ਤੇ
ਜਿਹਦਾ ਵਿੱਚ ਜਖੇਪਲ ਡੇਰਾ ਵੇ।
ਅੱਜ ਹੀ ਤੁਹਾਡੇ ਘਰੇ ਵੜ ਦਾਂਗੇ ਬੰਦੇ ਨੂੰ। ਆਪਦੀ ਗੱਦੀ ਸੈੱਟ ਕਰ, ਗੁਰੂ ਵਾਲਾ ਬਣ ਜਾ, ਇਹਦੀ ਗੱਦੀ ਚੱਲ ਪਊਗੀ।
ਬਾਹਰੋਂ ਅੱਧੀ।
ਐਵੇਂ ਧੱਕੇ ਖਾਣ ਦਾ ਕੋਈ ਫਾਇਦਾ ਨਹੀਂ ਹੈਗਾ, ਸਾਰੀ ਉਮਰ ਹੀ ਲੰਘਾ ਦੇਗਾ ਆਪਦੀ।
ਬਾਈ ਮਹਾਰਾਜ।
ਕਿਉਂ ਬਈ? ਮੈਂ ਤੈਨੂੰ ਇਹ ਨਹੀਂ ਕਹਿੰਦਾ ਵੀ ਤੂੰ ਮੈਨੂੰ ਗੁਰੂ ਬਣਾ ਨੇ, ਜਿੱਥੇ ਤੇਰਾ ਮਨ ਢੁਕਦਾਗਾ।
ਬਾਬਾ ਜੀ, ਇੱਥੇ ਹੀ ਆਏ ਹਾਂ।
ਤੇ ਚਲੋ ਮੇਰਾ ਕੰਮ ਆ ਦੱਸਣਾ ਪੁੱਤਾਂ ਨੇ, ਮੈਂ ਤੁਹਾਨੂੰ ਦੱਸਦਾ ਨੇ ਬਈ, ਠੀਕ ਹੈ?
ਮੈਨੂੰ ਬਹੁਤ ਟਾਈਮ ਹੋ ਗਿਆ ਬਾਬਾ ਜੀ।
ਤੇਰਾ ਇਲਮ ਚੱਲ ਪਊਗਾ, ਜਿਹੜਾ ਤੁਹਾਡਾ ਬਜ਼ੁਰਗ ਆ ਤੁਹਾਡੀ ਮੰਮਾ ਨਾਲ ਚੱਲਦਾ ਉਹ ਵੀ ਸਹੀ ਹੋ ਜਾਊਗਾ ਤੁਹਾਡਾ, ਠੀਕ ਹੈ? ਹੁਣ ਐਂ ਦੱਸ ਭਾਈ ਬਣ ਕੇ ਲਾਸਟ ਗੱਲ ਪੁੱਛ ਰਿਹਾ, ਬਾਲੇ ਕਿੱਥੇ ਪਾਏ ਹੋਏ ਸੀ ਇਹ?
ਬਾਲੇ ਤਾਂ ਬਾਲਿਆਂ ਦੀ ਛੱਤ ਹੀ ਹੈ ਸਾਡੇ।
ਧਰਮ ਵਿੱਚ ਮੜਕ ਨਾ ਹੋਵੇ।
ਹੁਣ ਵੀ ਹੈਗੀ ਆ ਮਾਂ ਇਹ ਹੈ?
ਹਾਂਜੀ।
ਇਹ ਬਾਲਾ ਕਿਹੜਾ ਤਰੀਕਾ ਪਿਆ ਤੁਹਾਡੇ ਇਹ
ਬਾਲੇ ਤਾਂ ਵੀ ਪੁਰਾਣੀ ਛੱਤ ਏ।
ਹੈਗਾ ਤਿੜਕਿਆ ਹੋਇਆ ਜਾਂ ਨਾ ਹੈਗਾ?
ਟਿੜਕਿਆ ਕਿਹੜਾ?
ਹੈਗੇ ਨੇ।
ਹੈਗੇ ਨੇ। ਹਾਂਜੀ ਬਾਬਾ ਜੀ ਹੈਗੇ ਨੇ। ਤੇਰਾ ਡੰਡ ਕਿੱਥੇ ਆ ਓਏ? ਪਾਇਆ ਹੋਇਆਗਾ? ਹਾਂਜੀ ਬਾਬਾ ਜੀ ਪਾਇਆ ਹੋਇਆਗਾ। ਚੱਲ ਪਊ ਤੇਰੀ ਚੀਜ਼ ਮਿੱਤਰਾ, ਪੜਾਕੇ ਪਊਗੀ ਜੀ।
ਵਾਹ ਵਾਹ, ਜਿਉਂਦਾ ਰਹਿ ਬਾਬਾ।
ਬਸ ਤੇਰੀ ਇਹੀ ਖੁਆਇਸ਼ ਆ ਵੀ ਮੇਰਾ ਇਲਮ ਚੱਲਣਾ ਚਾਹੀਦਾ, ਠੀਕ ਹੈ? ਇੱਕ ਤਾਂ ਮਿੱਤਰਾ ਲੈ ਲੈ ਕਾਲੀ ਲੋਈ ਆਪਦੀ।
ਠੀਕ।
ਕਿੱਥੇ ਹੈ ਓਏ
ਲੈ ਲਾਂਗੇ, ਲੈ ਲਾਂਗੇ।
ਕਾਲੀ ਲੋਈ ਤਾਂ ਲਿਆਏ
ਤੇਰੀ ਲੋਈ? ਦੱਸ ਪਹਿਲਾਂ ਕਿੱਥੇ ਕਾਲੀ?
ਘਰੇ ਹੀ ਲਿਆਂਦੀ।
ਕਰੀਏ।
ਕਾਹਦੇ ਨਾਂ ਦੀ ਰੱਖੀ ਹੈ ਕਿ ਊਂ ਇਹ
ਨਹੀਂ ਵੈਸੇ।
ਕੋਈ ਨਾਂ ਦੀ ਲੈ ਕੇ ਆਏ ਕਿ ਸ਼ੌਂਕ ਹੀ ਹੈਗੀ?
ਉਂਝ ਵੀ ਲਿਆਂਦੀ ਤਾਂ ਹੈ ਉੱਤੇ ਲੈਣ ਵਾਸਤੇ ਨੇ, ਤੇ ਉਹ ਵੀ ਇਹਨੇ ਆਖਿਆ ਕਿ ਲਿਆਵਾਂਗੇ ਲੈਣ ਵਾਸਤੇ ਵੀ ਰੱਖਣ ਵਾਸਤੇ ਗੱਦੀ ਤੇ।
ਲਈ ਨਹੀਂ ਅਜੇ, ਵੈਸੇ ਰੱਖੀ ਹੈ।
ਲਈ ਨਹੀਂ ਹੈਗੀ?
ਕਿੱਥੇ ਰੱਖੀ?
ਲਈ ਨਹੀਂ।
ਲਈ ਨਹੀਂ।
ਹਾਂਜੀ।
ਜਿਹੜਾ ਤੇਰੀ ਮੰਮੀ ਕੋਲੇ ਬਜ਼ੁਰਗ ਚੱਲਦਾਗਾ, ਜਿਹੜਾ ਤੁਹਾਨੂੰ ਮੈਂ ਕਹਿ ਵੀ ਗੋਲੀ ਨਾਲ ਮਾਰਤਾ ਸੀ ਬਾਈ ਇਹ ਹੈਨੇ, ਇਹ ਉਹਦੇ ਨਾਂ ਦੀ ਲੋਈ ਰੱਖ ਲਾ, ਤੇਰੇ ਬੇੜੇ ਪਾਰ ਕਰ ਦੂ ਬੰਦਾ। ਉਹ ਕਾਲੀ ਲੋਈ ਦਾ ਤੇ ਚਿੱਟੇ ਪਜਾਮੇ ਕੁੜਤਾ ਸ਼ੌਂਕੀ ਸੀ ਬੰਦਾ।
ਵਾਹ ਜੀ ਵਾਹ, ਵਾਹ ਜੀ ਵਾਹ ਮੇਰੇ ਬਾਬੂ।
ਤੁਸੀਂ ਇਹਦੀ ਰੋਟੀ ਖਵਾਉਂਦੇ ਜੀ?
ਨਹੀਂ ਬਾਬਾ।
ਹੈ ਕਦੇ ਖਵਾਈ ਆ?
ਨਹੀਂ।
ਜਦੋਂ ਤੁਸੀਂ ਉਹਦੀ ਗੱਦੀ ਦੀ ਸੈੱਟ ਕਰੋਗੇ, ਸੈਟਿੰਗ ਕਰੋਗੇ ਉਹਦੀ, ਸਾਰਾ ਉਹਦਾ ਸਿਸਟਮ ਸਿਰ ਤੋਂ ਲੈ ਕੇ ਪੈਰ ਤੱਕ ਉਹਦਾ ਸਾਰਾ ਕੱਪੜਾ ਲੀੜਾ ਦੇਣਾ ਪਊਗਾ ਮਾਂ, ਠੀਕ ਆ?
ਠੀਕ ਹੈ।
ਉਹ ਬਾਈ ਦਾ ਫੇਰ ਜਾ ਕੇ ਤੁਹਾਡਾ ਸਿਸਟਮ ਚੱਲੂਗਾ।
ਹਾਂਜੀ। ਠੀਕ ਹੈ।
ਇੱਕ ਤੁਹਾਡੇ ਪਿੱਛੋਂ ਦੇਵਤਾ ਚੱਲਦਾਗਾ, ਤੁਹਾਡੇ ਪਾਕਿਸਤਾਨ ਦੇ ਵਿੱਚੋਂ ਕੋਈ ਤੁਹਾਡੇ ਪਿੱਛੋਂ ਦੇਵਤਾ ਚੱਲਦਾ ਵੀਰੇ, ਉਹ ਸਹੀ ਹੋ ਗਿਆ ਤੇ ਤੁਹਾਡਾ ਬਜ਼ੁਰਗ ਲੋਟ ਹੋ ਗਿਆ, ਪੀਰ ਤਾਂ ਆਟੋਮੈਟਿਕ ਕੰਮ ਕਰਨ ਲੱਗ ਜਾਣਾ।
ਹਾਂਜੀ। ਠੀਕ ਹੈ।
11ਵੀਂ ਸਰਕਾਰ ਤੁਹਾਡੇ ਮੁੱਢ ਚੱਲਦੀ ਆ, 11ਵੀਂ ਸਰਕਾਰ ਤੇ ਖਵਾਜਾ ਪੀਰ ਤੁਹਾਡੇ ਮੁੱਢ ਚੱਲਦਾ ਏ, ਠੀਕ ਹੈ?
ਠੀਕ। ਹਾਂਜੀ।
ਹਾਂਜੀ ਬਾਬਾ ਜੀ, ਹੁਣ ਤੁਸੀਂ ਇਹ ਦਰਬਾਰ ਆਪਦੇ ਘਰੇ ਰੱਖਣਾ ਨਾ
ਹਾਂਜੀ।
ਕਿ ਪੈਲੀ ਦੇ ਵਿੱਚ ਰੱਖਣਾ?
ਇਹ ਆਪਾਂ ਇਹਨਾਂ ਜਗ੍ਹਾ ਬਣਾਵਾਂਗੇ, ਫਿਰ ਇਹਦਾ ਇੱਕ ਖੋਲੋ, ਫਿਰ ਜਿਵੇਂ ਹੋਏਗਾ ਸੈੱਟ ਉਵੇਂ ਕਰਾਂਗੇ ਜੇ ਪੈਲੀ ਤੇ ਨਾ।
ਤੁਸੀਂ ਦੇਖੋ ਵੀ ਕਿੱਥੇ ਰੱਖਣਾ ਜੀ ਇਹ।
ਅਜੇ ਪਿੰਡ ਤੇ ਜਗ੍ਹਾ ਬਣਾਉਣ ਵਾਲੀ ਕਮਰੇ ਜਾਣੀ ਕਿ ਪੁਰਾਣੇ ਦੀ ਨਵੀਂ ਬਣਾਉਣ ਵਾਲੀ, ਵੈਸੇ ਤੇ ਪਿੰਡ ਹੀ ਬਣਾਵਾਂਗੇ।
ਓਕੇ ਬੇਟਾ,
ਤੇ ਅਜੇ
ਤੂੰ ਇਹਨੂੰ ਸੈੱਟ ਕਿੱਥੇ ਕਰਿਆ? ਖੇਤ ਕਰਿਆ ਕਿ ਪਿੰਡ ਕਰਿਆ ਇਹਨੂੰ?
ਪਿੰਡ ਹੀ ਕਰਾਂਗੇ, ਜਗ੍ਹਾ ਬਣ ਗਈ ਪਿੰਡ ਕਰ ਦਾਂਗੇ।
ਬਣ ਗਈ ਜਗ੍ਹਾ ਤੁਹਾਡੀ?
ਨਹੀਂ ਬਣਾਉਣੀ ਅਜੇ, ਬਣਦੀ ਨਹੀਂ ਪਈ, ਕੰਮ ਹੀ ਨਹੀਂ ਕੋਈ ਚੱਲਦਾ ਪਿਆ ਤੇ।
ਕੰਮ ਹੀ ਰੁਕੇ ਨੇ ਸਾਰੇ, ਬਸ ਬੱਝੇ ਪਏ ਨੇ, ਖੋਲੋ ਬਾਬਾ ਜੀ ਕੰਮ ਨੂੰ ਸਾਰੇ।
ਚੱਲ ਪਊਗਾ। ਇਹਨੂੰ ਇੱਕ ਸਾਈਡ ਤੇ ਇਹਨੇ ਸੈੱਟ ਕਰ ਲਾ ਪੁੱਤ, ਜਿਹੜਾ ਤੁਹਾਡਾ ਇਲਮ ਆ ਇਹਨੂੰ ਇੱਕ ਸਾਈਡ ਤੇ ਸੈੱਟ ਕਰ ਲਓ ਜੀ ਆਪਦਾ,
ਠੀਕ ਹੈ।
ਨਾਲੇ ਮਿੱਟੀ ਚਕਾਉਣੀ ਬਾਬਾ ਜੀ, ਉਹ ਚੁੱਕੀ ਜਾਏ ਸਾਡੇ।
ਚੱਕੀ ਜਾਊਗੀ ਜੀ। ਇੱਕ ਸਾਈਡ ਤੇ ਇਹਨੂੰ ਸੈੱਟ ਕਰ ਲੈਣਾ ਆਪਦੇ ਇਲਮ ਨੂੰ, ਠੀਕ ਹੈ? ਜਦੋਂ ਬਾਬੇ ਤੇਰੇ ਤੇ ਕਿਰਪਾ ਕਰ ਤੇਰਾ ਕੰਮ ਚੱਲ ਪਿਆ, ਉਦੋਂ ਬਾਅਦ ਉਹਦਾ ਪੱਕਾ ਠੱਡਾ ਲਾ ਲਈ। ਕਿਉਂ ਬਈ ਮਿੱਤਰਾ, ਸਮਝ ਗਿਆ?
ਜੀ ਮਹਾਰਾਜ।
ਤੇਰਾ ਕੰਮ ਚੱਲ ਪਊਗਾ। ਐਨੇ ਉਹਨੂੰ ਸੈੱਟ ਕਰ ਲਾ ਆਪਦੇ ਨੂੰ, ਕਿਉਂ ਜੇ ਸੈੱਟ ਹੋਊਗਾ ਫੇਰ ਹੀ ਤੁਹਾਡੇ ਕੰਮ ਬਣਨਗੇ, ਠੀਕ ਹੈ ਬਾਈ?
ਠੀਕ। ਹਾਂਜੀ।
ਕੰਮ ਬਣਦਾ ਬਣਦਾ ਤੁਹਾਡਾ ਖਰਾਬ ਹੋ ਜਾਂਦਾ ਹੈਗਾ।
ਠੀਕ ਹੈ।
ਇੱਕ ਐਂ ਦੱਸ ਮਿੱਤਰਾ, ਤੁਹਾਡੇ ਪੈਰ ਤੇ ਸੱਟ ਕਿਹਦੇ ਵੱਜੀ ਤੀ ਇਹ?
ਡੈਡੀ ਦੀ, ਡੈਡੀ ਦੀ
ਤੁਹਾਡੇ ਡੈਡੀ ਦੇ ਵੱਜੀ ਸੀ ਪੁੱਤ? ਹਾਂਜੀ ਬਾਬਾ ਜੀ, ਇਹਨਾਂ ਦੇ ਡੈਡੀ ਦੇ ਵੱਜੀ ਸੀਗੀ। ਪਤਾ ਨਹੀਂ ਹੋਣਾ। ਦੁਸ਼ਮਣਾਂ ਦਾ ਖੰਗਣਾ ਵੀ ਨਹੀਂ ਹੈਗਾ ਤੁਹਾਡੇ ਕਨੀ ਜੀ, ਠੀਕ ਆ ਨਾ? ਇੱਕ ਤੇ ਕੀ ਕਰਨਾ, ਖਵਾਜੇ ਪੀਰ ਦੀ ਕੜਾਹੀ ਪਾਉਣੀ ਹੈ ਪੁੱਤ ਤੈਂ।
ਠੀਕ।
ਖਵਾਜੇ ਪੀਰ ਦੀ ਕੜਾਹੀ ਪਾ ਦੀ, ਬਾਬਾ ਤੇਰੇ ਘਰੇ ਕਿਰਪਾ ਕਰ ਦੂਗਾ। ਠੀਕ ਹੈ? ਹਾਂਜੀ ਬਾਬਾ ਜੀ, ਇੱਕ 11ਵੀਂ ਸਰਕਾਰ ਦੀ ਨਿਆਜ਼ ਲਾ ਦੀ।
ਠੀਕ।
ਠੀਕ ਹੈ ਨਾ? ਉਹਦੇ ਨਾਲ ਉਹਦਾ ਖਤਮਾ ਪੜਾ ਦੀ, ਤੇਰੇ ਤੇ ਕਿਰਪਾ ਹੋ ਜੂਗੀ।
ਠੀਕ ਹੈ।
ਇੱਕ ਜਿਹੜਾ ਤੁਹਾਡਾ ਬਾਬਾ ਜੀ ਦਾ, ਇਹਨੇ ਉਹਦਾ ਦੇਗ ਬਣਾ ਕੇ ਮੱਥਾ ਟੇਕ ਦਿਓ। ਬਾਬਾ ਕਾਲਾ ਮਹਿਲਾ ਜਿਹੜਾ ਤੁਹਾਡਾ, ਉਹਦੀ ਦੇਗ ਬਣਾ ਕੇ ਮੱਥਾ ਟੇਕ ਦਿਓ, ਇਹਨੇ ਤੁਹਾਡੇ ਤੇ ਕਿਰਪਾ ਹੋ ਜੂ।
ਹਾਂਜੀ।
ਜਦੋਂ ਤੁਹਾਨੂੰ ਪਤਾ ਲੱਗੇ ਵੀ ਸਾਡਾ ਕੰਮ ਬਣ ਗਿਆ, ਉਸ ਤੋਂ ਬਾਅਦ ਜੋ ਵੀ ਸੁੱਕ ਸੀਨੀ ਲੱਗਦੀ ਆ ਉਹ ਲਾ ਦਿਓ।
ਠੀਕ।
ਠੀਕ ਹੈ? ਤੁਸੀਂ ਇੰਨਾ ਹੀ ਕੰਮ ਕਰਨਾਗਾ, ਬਾਬਾ ਤੁਹਾਡੇ ਘਰੇ ਕਿਰਪਾ ਕਰੂਗਾ, ਤੁਹਾਡੇ ਦੋਵਾਂ ਸਰੀਰ ਸੈੱਟ ਹੋ ਜਾਣਗੇ। ਠੀਕ ਹੈ? ਤੁਹਾਡਾ ਕੰਮ ਸਹੀ ਹੋ।